ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ 5-500, 6-600 ਦੇ ਸੂਟ ਆ, ਬਾਬੇ ਦੀ ਹੱਟੀ ਤੇ ਕਰਤੇ 2-200 ਦੇ ਵਿੱਚ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, 31 ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ ਹੋਣੇ 200 ਚ।
ਆਹ ਲੋ ਪਿਓਰ ਮਡਾਲ ਗੋਲਡ ਵਰਕ ਦੇ ਨਾਲ।
ਹਾਂਜੀ,
ਇੱਕ ਇੱਕ ਪ੍ਰਿੰਟ ਲਾਜਵਾਬ, ਕੱਪੜਾ ਮੀਟਰ ਨਾਪ ਕੇ 5 ਮੀਟਰ ਆਪਾਂ ਦਾਂਗੇ 300 ਰੁਪਏ।
ਆ ਗੋਲਡ ਦੀ ਗਾਰੰਟੀ ਪੂਰੀ।
ਫੁੱਲ ਗਰੰਟੀ ਨਾਲ ਭਾਜੀ, 300 ਰੁਪਏ ਦਾ ਸੂਟ।
ਦੇਖੋ, ਕੋਈ ਵੀ ਤੁਹਾਨੂੰ 500 ਦਾ ਸੂਟ ਨਹੀਂ ਦੇ ਸਕਦਾ। 12-1200, 15-1500 ਦਾ ਬਾਜ਼ਾਰ 'ਚ ਵਿਕਦਾ, ਬਾਬੇ ਦੀ ਹੱਟੀ ਨੇ 500 'ਚ ਕਰ। ਆ ਤੁਸੀਂ ਚੈੱਕ ਕਰ ਲਓ, ਗਲੇ ਦੇ ਕੰਮ ਦੇਖੋ, ਘੇਰਾ ਦੇਖੋ, ਬਾਜੂ ਵਰਕ ਵੀ ਆ। 16, 1700, 1800 ਕੋਈ ਨਹੀਂ ਰੇਟ ਇਹਦਾ ਲੈਣਾ, 600 ਰੁਪਏ ਦਵਾਂਗੇ।
ਆਹ ਦੇਖੋ ਭਾਜੀ ਪੀਸ, 875 ਵਾਲਾ ਸੂਟ, ਇੱਕ ਨਾਲ ਇੱਕ ਫ੍ਰੀ, ਕੱਪੜੇ ਦੀ ਪੂਰੀ ਗਰੰਟੀ। ਕੱਲਾ ਕੱਲਾ ਪੀਸ ਲੈ ਜਾਓ, ਜਿਹੜਾ ਵਿਕ ਜੇ ਤੁਹਾਡਾ, ਜਿਹੜਾ ਨਾ ਵਿਕਿਆ ਵਾਪਸੀ ਹੈ, ਘਾਟਾ ਨਹੀਂ ਪੈਂਦਾ, 400 ਰੁਪਏ ਲੈ ਜਾਓ।
ਦੇਖੋ, ਜੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਫੇਰੀ ਦਾ ਕੱਪੜਾ ਵੀ, ਤੁਹਾਡਾ ਵੱਡਾ ਫਾਇਦਾ ਕੀ ਆ? ਤੁਹਾਨੂੰ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਭਾਵੇਂ ਇੱਕ ਇੱਕ ਸੂਟ ਰਹਿ ਜਾਓ, ਨਹੀਂ ਵਿਕਿਆ ਵਾਪਸੀ ਦੀ ਵੀ ਗਾਰੰਟੀ ਆ।
ਆਹ ਦੇਖੋ ਭਾਜੀ, ਕਰੇਬ ਨੈਚੁਰਲ ਦਾ ਹੈਵੀ ਸੂਟ, ਜੰਗਲ ਡਿਜ਼ਾਈਨ।
ਜੰਗਲ ਡਿਜ਼ਾਈਨ, 2-2000 ਦਾ ਬਾਜ਼ਾਰ 'ਚ ਵਿਕਦਾ ਇਹ।
ਆਹ ਚੱਕੋ ਭਾਜੀ, ਆਪਾਂ ਦੇ ਰਹੇ ਆ 800 ਰੁਪਏ ਦੀ ਰੇਂਜ।
ਲਓ, ਆਹ ਦੇਖੋ, 2-2000 ਵਾਲੇ ਸੂਟ 8-800 ਦੇ ਵਿੱਚ।
ਤੋਹਫੇ ਭਾਜੀ, ਤੋਹਫੇ।
ਹਾਂਜੀ
ਆਹ ਦੇਖੋ ਪੀਸ ਬਣਿਆ ਹੋਇਆ, ਆਹ ਕੰਮ ਦੇਖੋ ਕੀਤਾ ਹੋਇਆ।
ਜੀ,
ਆਹ ਦੇਖੋ ਦੁਪੱਟੇ, ਜਿਹੜੇ ਬਾਜ਼ਾਰਾਂ 'ਚ ਡੰਮੀਆਂ ਤੋਂ ਲਾ ਕੇ 2295 ਆ ਨਾ, ਆਹ ਬਾਬੇ ਰੇਟ ਦੇ ਪਿਓਰ ਦੇਸੀ ਘਿਓ ਕਲਕੱਤੇ ਦੇ ਸੂਟ 8-800 ਰੁਪਏ ਕਰਤੇ ਭਾਜੀ।
ਹਾਂਜੀ ਜੀ।